ਜੀ ਪ੍ਰਧਾਨ ਸਾਹਿਬ, ਸੰਧੂ ਸਾਹਿਬ ਦੇ ਬੜਾ ਵੱਡਾ ਇਕੱਠ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਸਰਦਾਰ ਰਮਨਦੀਪ ਸਿੰਘ ਸੰਧੂ ਜੀ ਦੇ ਗ੍ਰਹਿ ਵਿਖੇ ਜਿਹੜਾ ਅੱਜ ਬੜਾ ਵੱਡਾ ਇਕੱਠ ਕੀਤਾ ਗਿਆ, ਲਗਭਗ ਰਮਨਦੀਪ ਸਿੰਘ ਜੀ ਸੰਧੂ ਨੇ ਦੱਸਿਆ ਕਿ 40, 42 ਤੋਂ 45 ਪਿੰਡਾਂ ਦੇ ਸਾਰੇ ਸਰਪੰਚ ਸਾਹਿਬਾਨ ਜਾਂ ਕੁਝ ਜਿਹੜੇ ਵਿਆਹ ਸ਼ਾਦੀਆਂ 'ਚ ਨਹੀਂ ਆ ਸਕੇ, ਉਹਨਾਂ ਨਗਰਾਂ 'ਚੋਂ ਸਾਰੇ ਲੋਕ ਆਏ ਨੇ, ਪ੍ਰਮੁੱਖ ਲੋਕ। ਮੈਂ ਸਮਝਦਾ ਵੀ ਇਹ ਜਿਹੜਾ ਜ਼ਿਲ੍ਹਾ ਪ੍ਰਧਾਨਗੀ ਦਾ ਅਨਾਉਂਸ ਕੀਤਾ ਜਾਣਾ, ਰਮਨ ਸੰਧੂ ਜੀ ਜ਼ਿਲ੍ਹਾ ਪ੍ਰਧਾਨ ਦੇ ਹੱਕਦਾਰ ਸੀ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਸੁਚੱਜੀ ਸੋਚ ਨੇ ਔਰ ਜਿਹੜੀ ਦੂਰ ਅੰਦੇਸ਼ੀ ਸੋਚ ਆ ਉਹਨਾਂ ਦੀ, ਪ੍ਰਧਾਨ ਜੀ ਦੀ, ਅਕਾਲੀ ਦਲ ਨੂੰ ਚੜ੍ਹਦੀ ਕਲਾ 'ਚ ਖੜਨ ਵਾਸਤੇ ਰਮਨਦੀਪ ਸਿੰਘ ਜੀ ਸੰਧੂ ਵਰਗੇ ਨੌਜਵਾਨ ਜਿਹੜੇ ਹੀਰੇ ਤਲਾਸ਼ੇ ਨੇ, ਮੈਂ ਸਮਝਦਾ ਵੀ ਉਹ ਵਧਾਈ ਦੇ ਪਾਤਰ ਨੇ। ਅੱਜ ਜਿਹੜਾ ਇਕੱਠ ਕੀਤਾ, ਉਹ ਇਕੱਠ ਨੇ ਸਾਬਤ ਕੀਤਾ।